Hello friends, welcome to my YouTube channel. ਮੈਂ ਹਾਂ divyasharma. ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਅਗਰ ਤੁਹਾਡੇ ਪੈਰਾਂ ਦੇ ਤਲਵਿਆਂ ਦੇ ਇਹਨਾਂ ਹਿੱਸਿਆਂ 'ਚ ਬਹੁਤ ਦਰਦ ਜਾਂ ਖਿਚਾਵ ਫੀਲ ਹੁੰਦਾ ਤਾਂ ਇਹ ਵੀਡੀਓ ਤੁਹਾਡੇ ਵਾਸਤੇ ਬਹੁਤ ਖਾਸ ਹੈ। ਇਸ ਵੀਡੀਓ ਦੇ ਵਿੱਚ ਮੈਂ ਕਵਰ ਕਰਨ ਜਾ ਰਹੀ ਹਾਂ ਸਿਰਫ ਤੇ ਸਿਰਫ ਇੱਕ ਇਲਾਜ ਜਿਹੜਾ ਬਹੁਤ ਹੀ ਪਰਫੈਕਟ ਹੈ ਇਸ ਦਰਦ ਨੂੰ ਦੂਰ ਕਰਨ ਵਾਸਤੇ। ਇਸ ਤੋਂ ਇਲਾਵਾ ਕੀ ਕਾਰਨ ਨੇ ਕਿ ਆਪਣੇ ਪੈਰਾਂ ਦੇ ਤਲਵਿਆਂ ਦੇ ਇਹਨਾਂ ਹਿੱਸਿਆਂ 'ਚ ਦਰਦ ਹੁੰਦਾ, ਕਿਹੜੀ ਚੀਜ਼ ਆਪਾਂ ਬਿਲਕੁਲ ਨਹੀਂ ਖਾਣੀ ਤੇ ਕਿਹਨਾਂ ਚੀਜ਼ਾਂ ਨੂੰ ਆਪਾਂ ਜ਼ਰੂਰ ਖਾਣਾ ਹੈ, ਉਹ ਕਿਹੜਾ ਤੇਲ ਹੈ ਜਿਨ੍ਹਾਂ ਦੇ ਨਾਲ ਪੈਰਾਂ ਦੀ ਮਾਲਿਸ਼ ਕਰਨੀ ਹੈ, ਉਹਨੂੰ ਕਿਵੇਂ ਬਣਾਉਣਾ ਹੈ ਤੇਲ ਨੂੰ, ਨਾਲੇ ਜਾਣਦੇ ਹਾਂ ਸਿਰਫ ਇੱਕ ਐਕਸਰਸਾਈਜ਼। ਤੇ ਸਟਾਰਟ ਕਰਦੇ ਹਾਂ ਆਪਾਂ ਵੀਡੀਓ ਨੂੰ। ਉਸ ਤੋਂ ਪਹਿਲਾਂ ਇੱਕ ਚੀਜ਼ ਜ਼ਰੂਰ ਦੱਸਦਾ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਬਿਨਾਂ ਮੈਡੀਸਿਨ ਤੋਂ ਤੰਦਰੁਸਤ ਤੇ ਨਿਰੋਗ ਰਹਿਣ, ਉਹਨਾਂ ਨੂੰ ਹਰ ਛੋਟੀ ਛੋਟੀ ਬਿਮਾਰੀ ਤੇ ਮੈਡੀਸਿਨ ਦੇਣ ਦੀ ਜ਼ਰੂਰਤ ਨਹੀਂ ਪਵੇ ਤੇ ਪ੍ਰੈਗਨੈਂਸੀ ਲਾਈਫ ਵੀ ਸੇਫ ਰਵੇ, ਤੇ ਤੁਸੀਂ ਮੇਰਾ ਚੈਨਲ ਇੰਡੀਅਨ ਮਮ ਕਮ ਜ਼ਰੂਰ ਵਿਜ਼ਿਟ ਕਰੋ, ਜਿਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਹੁਣ ਆਪਾਂ ਗੱਲ ਕਰਦੇ ਹਾਂ ਵੀਡੀਓ ਦੇ ਟੌਪਿਕ ਦੇ ਬਾਰੇ 'ਚ। ਜੇਕਰ ਮੈਂ ਤੁਹਾਨੂੰ ਕਹਾਂ ਕਿ ਇਸ ਵੀਡੀਓ ਨੂੰ ਮੈਂ ਦੋ ਪਾਰਟਸ 'ਚ ਡਿਵਾਈਡ ਕਰਦੀ ਹਾਂ, ਸਾਰੇ ਦੇ ਸਾਰਾ ਰਿਜ਼ਲਟ ਐਸੇ ਵੀਡੀਓ 'ਚ ਮਿਲ ਜੇਗਾ, ਅਲੱਗ ਵੀਡੀਓ ਨਹੀਂ ਹੈ, ਲੇਕਿਨ ਇਹਦੇ ਦੋ ਹਿੱਸੇ ਕੀਤੇ ਜਾ ਰਹੇ। ਜਿਵੇਂ ਕਿ ਅਗਰ ਕਿਸੇ ਇਨਸਾਨ ਦੇ ਪੈਰਾਂ ਦੇ ਤਲਵਿਆਂ ਦੇ ਇਹਨਾਂ ਹਿੱਸਿਆਂ 'ਚ ਦਰਦ ਹੁੰਦਾ ਹੈ, ਲੇਕਿਨ ਉਹ ਦਰਦ ਕਦੇ-ਕਦੇ ਹੁੰਦਾ ਹੈ, ਯਾਨੀ ਕਿ ਜਦੋਂ ਬਹੁਤ ਜ਼ਿਆਦਾ ਚੱਲ ਲੈਂਦੇ ਨੇ, ਕਿਸੇ ਦਿਨ ਬਹੁਤ ਜ਼ਿਆਦਾ ਚੱਲ ਲੈਂਦੇ ਨੇ ਜਾਂ ਕਿਸੇ ਦਿਨ ਬਹੁਤ ਜ਼ਿਆਦਾ ਖੜ੍ਹੇ ਰਹਿੰਦੇ ਨੇ, ਰੋਜ਼ਾਨਾ ਨਹੀਂ ਹੁੰਦਾ। ਜੇ ਕਿਸੇ ਦਿਨ ਇਹ ਪ੍ਰੋਬਲਮ ਫੀਲ ਹੁੰਦੀ ਹੈ ਤਾਂ ਤੁਹਾਨੂੰ ਇਹਨੂੰ ਮੇਜ਼ਰ ਲੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਕੋਈ ਪ੍ਰੋਬਲਮ ਕੋਈ ਦਰਦ ਨਹੀਂ ਹੈਗਾ। ਤੇ ਤੁਸੀਂ ਕੀ ਕਰਨਾ, ਗੁਨਗੁਨੇ ਪਾਣੀ ਨਾਲ ਨਹਾਉਣਾ ਹੈ। ਇਸ ਤੋਂ ਇਲਾਵਾ ਸਰ੍ਹੋਂ ਦਾ ਤੇਲ ਜਿਹੜਾ ਨਾਰਮਲ ਹੁੰਦਾ, ਕੋਈ ਸਪੈਸ਼ਲ ਤੇਲ ਨਹੀਂ ਲੈਣਾ, ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰ ਲਓ, ਇਹਦੇ ਨਾਲ ਪੈਰਾਂ ਦੇ ਤਲਵਿਆਂ ਦੀ ਮਾਲਿਸ਼ ਕਰ ਲਓ, ਇਹਦੇ ਨਾਲ ਇਹ ਦਰਦ ਜਿਹੜਾ ਉਹ ਠੀਕ ਹੋ ਜਾਏਗਾ। ਲੇਕਿਨ ਇਹਦਾ ਜਿਹੜਾ ਸੈਕਿੰਡ ਪਾਰਟ ਹੈ, ਯਾਨੀ ਕਿ ਦੂਸਰੀ ਤਰਫ ਅਗਰ ਆਪਾਂ ਦੇਖਿਆ ਜਾਵੇ ਕਿ ਇਹ ਦਰਦ ਹਮੇਸ਼ਾ ਹੀ ਰਹਿੰਦਾ ਹੈ, ਜਿਵੇਂ ਤੁਸੀਂ ਆਪਣੀ ਡੇਲੀ ਰੂਟੀਨ ਦੇ ਵਿੱਚ ਵੀ ਇਸ ਦਰਦ ਨੂੰ ਫੀਲ ਕਰਦੇ ਹੋ, ਚਾਹੇ ਤੁਸੀਂ ਬਹੁਤ ਜ਼ਿਆਦਾ ਮਿਹਨਤ ਨਹੀਂ ਕਰਦੇ ਹੋ ਤੇ ਸੋ ਰਹੇ ਹੋ ਜਾਂ ਫਿਰ ਸੋ ਕੇ ਉੱਠੇ ਹੋ, ਫਿਰ ਵੀ ਇਹ ਪੈਰਾਂ ਦੇ ਤਲਵਿਆਂ 'ਚ ਇੱਥੇ ਦਰਦ ਜਾਂ ਖਿਚਾਵ ਰਹਿੰਦਾ ਹੀ ਹੈ, ਤਾਂ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਜੇ, ਇਹ ਵੀਡੀਓ ਤੁਹਾਡੇ ਵਾਸਤੇ ਬਹੁਤ ਖਾਸ ਹੈ। ਹੁਣ ਆਪਾਂ ਦੱਸਦੇ ਹਾਂ ਕਿ ਇਹਨਾਂ ਕਾਰਨਾਂ ਦੇ ਨਾਲ ਇਹ ਦਰਦ ਹੁੰਦਾ ਹੈ। ਤਾਂ ਸਭ ਤੋਂ ਪਹਿਲਾਂ ਦੱਸਦਾ, ਜਦੋਂ ਆਪਣੀ ਬਾਡੀ ਦੇ ਵਿੱਚ ਵਾਤ ਯਾਨੀ ਕਿ ਵਾਈ ਵੱਧ ਜਾਂਦੀ ਹੈ ਤਾਂ ਇਹ ਦਰਦ ਆਪਣੀ ਬਾਡੀ ਦੇ ਵਿੱਚ ਹੋਣ ਲੱਗ ਜਾਂਦਾ ਹੈ। ਸਪੈਸ਼ਲੀ ਪੈਰਾਂ 'ਚ ਤਾਂ ਹੁੰਦਾ ਹੈ ਕਿਉਂਕਿ ਆਪਣਾ ਸਾਰਾ weight ਪੈਰਾਂ 'ਤੇ ਹੁੰਦਾ ਹੈ। ਇਸ ਵਾਸਤੇ ਤੁਸੀਂ ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ? ਤੁਸੀਂ ਚਾਵਲ, ਆਲੂ, ਬੈਂਗਣ, ਗੋਭੀ, ਗੋਭੀ, ਫੁੱਲ ਗੋਭੀ, ਪੱਤਾ ਗੋਭੀ, ਬਰੋਕਲੀ ਇਹ ਨਹੀਂ ਖਾਣਾ, ਕੱਚਾ ਕੇਲਾ ਨਹੀਂ ਖਾਣਾ, ਯਾਨੀ ਵਾਤ ਵਾਲੀਆਂ ਵਾਈ ਵਾਲੀਆਂ ਜਿੰਨੀਆਂ ਵੀ ਚੀਜ਼ਾਂ ਨੇ ਉਹ ਨਹੀਂ ਖਾਣੀਆਂ। ਹੁਣ ਆਪਾਂ ਜਾਣਦੇ ਹਾਂ ਕਿ ਉਹ ਕਿਹੜਾ ਇਲਾਜ ਹੈ ਜਿਹੜਾ ਜ਼ਰੂਰ ਫੋਲੋ ਕਰਨਾ ਹੈ। ਤੁਸੀਂ ਦੋ ਚਮਚ ਹਲਦੀ ਪਾਊਡਰ ਲੈ ਲੈਣਾ ਹੈ, ਦੋ ਚਮਚ ਮੇਥੀ ਪਾਊਡਰ ਲੈ ਲੈਣਾ, ਦੋ ਚਮਚ ਸੌਂਠ ਪਾਊਡਰ ਲੈ ਲੈਣਾ, ਯਾਨੀ ਅਦਰਕ ਸੁੱਕੀ ਹੋਈ ਦਾ ਪਾਊਡਰ ਲੈ ਲੈਣਾ। ਇੰਨਾ ਇੰਨਾ ਕੁਆਂਟਿਟੀ ਹੀ ਲੈਣੀ, ਯਾਨੀ ਤੁਸੀਂ ਤਿੰਨਾਂ ਚੀਜ਼ਾਂ ਦੀ ਇਕੁਅਲ ਕੁਆਂਟਿਟੀ ਲੈਣੀ ਹੈ। ਘੱਟ ਤਾਂ ਦੱਸ ਰਹੀ ਹਾਂ ਕਿਉਂਕਿ ਬਹੁਤ ਲੰਬਾ ਟਰੀਟਮੈਂਟ ਨਹੀਂ ਲੈਣ ਦੀ ਜ਼ਰੂਰਤ ਪੈਣੀ, ਇਸ ਕਰਕੇ ਤੁਸੀਂ ਦੋ ਦੋ ਚਮਚ ਹੀ ਲੈ ਲਓ ਤੇ ਇਹਨਾਂ ਨੂੰ ਮਿਕਸ ਕਰ ਲਓ। ਸ਼ਾਮ ਦੀ ਚਾਹ ਨਹੀਂ ਪੀਣੀ, ਲੇਕਿਨ ਚਾਹ ਦੇ ਟਾਈਮ 'ਤੇ ਤੁਸੀਂ ਇੱਕ ਗਿਲਾਸ ਪਾਣੀ ਦੇ ਨਾਲ ਇਹ ਸਾਰੇ ਮਿਕਸਚਰ 'ਚੋਂ ਟੀ ਸਪੂਨ ਜਿਹੜਾ ਹੁੰਦਾ ਉਹ ਵੀ ਇੱਕ ਬਟਾ ਚਾਰ ਹਿੱਸਾ, ਯਾਨੀ ਕਿ ਇੱਕ ਚਮਚ ਦਾ ਚੌਥਾ ਹਿੱਸਾ ਸਿਰਫ ਤੁਸੀਂ ਇੰਨਾ ਹੀ ਇੱਕ ਗਿਲਾਸ ਪਾਣੀ ਦੇ ਨਾਲ ਪੀ ਲੈਣਾ ਹੈ।
ਹਲਦੀ ਦਰਦ ਨੂੰ ਦੂਰ ਕਰਦੀ ਹੈ ਤੇ ਮੇਥੀ ਤੇ ਸੌਂਠ ਬਾਡੀ 'ਚ ਜਿੰਨੀ ਵੀ ਵਾਤ ਇਕੱਠੀ ਹੋ ਰਹੀ ਹੈ, ਵਾਈ ਇਕੱਠੀ ਹੋ ਰਹੀ ਹੈ, ਉਹਨੂੰ ਦੂਰ ਕਰ ਦੇਗੀ। ਹੁਣ ਆਪਾਂ ਗੱਲ ਕਰਦੇ ਹਾਂ ਉਹ ਤੇਲ ਕਿਹੜਾ ਹੈ ਜਿਹਨੂੰ ਆਪਾਂ ਤਿਆਰ ਕਰਨਾ ਹੈ। ਤੇ ਤੁਸੀਂ ਕੰਚ ਦੀ ਲਾਲ ਰੰਗ ਦੀ ਬੋਤਲ ਲੈਣੀ ਹੈ, ਉਹਨਾਂ ਦੇ ਉੱਪਰ ਢੱਕਣ ਵੀ ਜ਼ਰੂਰ ਹੋਵੇ। ਤੁਸੀਂ ਇਹਦੇ ਵਿੱਚ ਅੱਧਾ ਸਰ੍ਹੋਂ ਦਾ ਤੇਲ ਫਿਲ ਕਰਕੇ ਧੁੱਪੇ ਰੱਖ ਦੇਣਾ ਹੈ, ਯਾਨੀ ਕਿ ਆਪਾਂ ਸਨ ਥੈਰੇਪੀ, ਸਨ ਦੇ ਨਾਲ ਚਾਰਜ ਕਰ ਰਹੇ ਹਾਂ ਇਸ ਸਰ੍ਹੋਂ ਦੇ ਤੇਲ ਨੂੰ। ਇਹਨੂੰ ਕਿਸੇ ਵੀ ਲੱਕੜੀ ਦੀ ਚੀਜ਼ ਤੇ, ਟੇਬਲ ਤੇ ਤੁਸੀਂ ਰੱਖ ਸਕਦੇ ਹੋ, ਲੇਕਿਨ ਸਿੱਧਾ ਫਲੋਰ ਤੇ ਯਾਨੀ ਪੱਥਰ ਤੇ ਜਾਂ ਇੱਟਾਂ ਤੇ ਨਹੀਂ ਰੱਖਣਾ। ਇਹਨੂੰ ਤਿਆਰ ਕਰਨ ਵਾਸਤੇ ਤੁਹਾਨੂੰ ਚਾਲੀ ਦਿਨ ਦਾ ਟਾਈਮ ਲੱਗੇਗਾ, ਲੇਕਿਨ ਵੀਹ ਦਿਨ ਤੋਂ ਬਾਅਦ ਤੁਸੀਂ ਇਸ ਨੂੰ ਯੂਜ਼ ਕਰਨਾ ਸ਼ੁਰੂ ਕਰ ਸਕਦੇ ਹੋ। ਇਹ ਜਿਹੜਾ ਤੇਲ ਹੈ ਵੀਹ ਦਿਨਾਂ ਬਾਅਦ ਤੁਸੀਂ ਆਪਦੇ ਪੈਰਾਂ ਦੇ ਤਲਵਿਆਂ ਤੇ ਲਗਾਉਣਾ ਸ਼ੁਰੂ ਕਰੋ। ਇਹਦੇ ਨਾਲ ਕੀ ਹੋਏਗਾ, ਬਲੱਡ ਦਾ ਸਰਕੂਲੇਸ਼ਨ ਬੈਟਰ ਹੋਏਗਾ ਤੇ ਜਿੰਨਾ ਵੀ ਮਸਲ ਦੇ ਵਿੱਚ ਖਿਚਾਵ ਆ ਰਿਹਾ ਉਹ ਦੂਰ ਹੋ ਜਾਏਗਾ। ਤੁਸੀਂ ਰਾਤ ਦੇ ਟਾਈਮ ਮਾਲਿਸ਼ ਨਹੀਂ ਕਰਨੀ, ਦਿਨ ਦੇ ਟਾਈਮ ਕਦੋਂ ਵੀ ਸਵੇਰੇ ਦੁਪਹਿਰੇ ਕਰ ਸਕਦੇ ਹੋ, ਲੇਕਿਨ ਰਾਤ ਦੇ ਟਾਈਮ ਨਹੀਂ ਕਰਨੀ। ਹੁਣ ਆਪਾਂ ਗੱਲ ਕਰਦੇ ਹਾਂ ਐਕਸਰਸਾਈਜ਼ ਦੀ। ਤੇ ਐਕਸਰਸਾਈਜ਼ ਦੇ ਵਿੱਚ ਤੁਸੀਂ ਕੀ ਕਰਨਾ ਹੈ, ਸਾਈਕਲਿੰਗ ਕਰਨੀ ਹੈ ਪੈਰਾਂ ਦੇ ਨਾਲ। ਸਾਈਕਲਿੰਗ ਲੇਟ ਕੇ ਬੈੱਡ ਤੇ ਲੇਟ ਜਾਓ ਤੇ ਆਪਦੇ ਪੈਰਾਂ ਦੇ ਨਾਲ, ਆਪਦੀ ਲੱਤਾਂ ਦੇ ਨਾਲ ਸਾਈਕਲਿੰਗ ਕਰੋ। ਇਹਦੇ ਨਾਲ ਜਦੋਂ ਤੁਸੀਂ ਲੱਤਾਂ ਦੇ ਨਾਲ ਸਾਈਕਲਿੰਗ ਕਰੋਗੇ ਤਾਂ ਤੁਹਾਡੇ ਪੈਰਾਂ ਨੂੰ ਵੀ ਉਵੇਂ ਹੀ ਤੁਸੀਂ ਮੂਵ ਕਰਨਾ ਹੈ। ਇਹ ਐਕਸਰਸਾਈਜ਼ ਸਿਰਫ ਇੱਕ ਹੈ ਤੁਸੀਂ ਜਿਹੜੀ ਕਰਨੀ ਹੈ। ਹੁਣ ਆਪਾਂ ਗੱਲ ਕਰਦੇ ਕਿਹੜੀਆਂ ਚੀਜ਼ਾਂ ਖਾਣੀਆਂ ਨੇ, ਤੇ ਇਹੋ ਜਿਹੀਆਂ ਚੀਜ਼ਾਂ ਖਾਣੀਆਂ ਜਿਨ੍ਹਾਂ ਦੇ ਵਿੱਚ ਬਹੁਤ ਸਾਰਾ ਵਿਟਾਮਿਨ ਡੀ ਥ੍ਰੀ ਹੋਵੇ ਤੇ ਬਹੁਤ ਸਾਰਾ ਪੋਟਾਸ਼ੀਅਮ ਹੋਵੇ। ਉਹ ਚੀਜ਼ਾਂ ਕਿਹੜੀਆਂ ਨੇ? ਜੇ ਤੁਸੀਂ ਨਾਨ ਵੈਜੀਟੇਰੀਅਨ ਹੋ ਤਾਂ ਫਿਸ਼ ਤੇ ਐਗ ਖਾ ਸਕਦੇ ਹੋ, ਵੈਜੀਟੇਰੀਅਨ ਹੈਗੇ ਹੋ ਤਾਂ ਤੁਸੀਂ ਦੁੱਧ ਲੈ ਸਕਦੇ ਹੋ। ਦੁੱਧ ਦੀਆਂ ਜਿੰਨੀਆਂ ਵੀ ਚੀਜ਼ਾਂ ਨੇ ਉਹਨਾਂ ਦੇ ਵਿੱਚ ਬਹੁਤ ਸਾਰਾ ਵਿਟਾਮਿਨ ਡੀ ਥ੍ਰੀ ਹੁੰਦਾ, ਤੁਸੀਂ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਗਾਜਰ ਦਾ ਜੂਸ ਪੀਓ। ਇਹ ਚਾਰ ਚੀਜ਼ਾਂ ਵਿਟਾਮਿਨ ਡੀ ਥ੍ਰੀ ਵਾਲੀਆਂ ਨੇ। ਹੁਣ ਚਾਰ ਚੀਜ਼ਾਂ ਇਹਦੀਆਂ ਦੱਸ ਰਹੀ ਹਾਂ ਜਿਹਦੇ ਵਿੱਚ ਬਹੁਤ ਸਾਰਾ ਪੋਟਾਸ਼ੀਅਮ ਹੁੰਦਾ ਹੈ। ਸਭ ਤੋਂ ਫਸਟ ਤੁਸੀਂ ਤਰਬੂਜ ਖਾਓ, ਤਰਬੂਜ ਦੇ ਵਿੱਚ ਬਹੁਤ ਸਾਰਾ ਪੋਟਾਸ਼ੀਅਮ ਹੁੰਦਾ ਹੈ। ਚਕੁੰਦਰ ਤੁਸੀਂ ਜੂਸ ਪੀ ਸਕਦੇ ਹੋ, ਚਕੁੰਦਰ ਐਜ਼ ਅ ਸੈਲਡ ਖਾ ਸਕਦੇ ਹੋ। ਕੋਕੋਨਟ ਵਾਟਰ ਯਾਨੀ ਕਿ ਨਾਰੀਅਲ ਪਾਣੀ ਪੀਓ, ਬਹੁਤ ਸਾਰਾ ਪੋਟਾਸ਼ੀਅਮ ਹੁੰਦਾ ਹੈ। ਤੇ ਕੇਲਾ ਖਾਣਾ, ਕੱਚਾ ਹਰਾ ਨਹੀਂ ਲੇਕਿਨ ਪੱਕਿਆ ਹੋਇਆ ਜਿਹੜਾ ਪੂਰਾ ਮਿੱਠਾ ਹੁੰਦਾ ਉਹ ਕੇਲਾ ਖਾਓ। ਇਹ ਸਾਰੇ ਦਾ ਸਾਰਾ ਕੰਪਲੀਟ ਟਰੀਟਮੈਂਟ ਜੇਕਰ ਤੁਸੀਂ ਕਰਦੇ ਹੋ ਤਾਂ ਹੰਡਰਡ ਪਰਸੈਂਟ ਇਹ ਜਿਹੜਾ ਤਲਵਿਆਂ ਦੇ ਵਿੱਚ ਦਰਦ ਜਾਂ ਖਿਚਾਵ ਹੁੰਦਾ ਇਹ ਦੂਰ ਹੋ ਜਾਏਗਾ। ਇੱਕ ਗੱਲ ਦੱਸਦਾ, ਇਹ ਨਹੀਂ ਹੈ ਕਿ ਵਿਟਾਮਿਨ ਡੀ ਥ੍ਰੀ ਤੇ ਪੋਟਾਸ਼ੀਅਮ ਵਾਲੀਆਂ ਅੱਠ ਦੀਆਂ ਅੱਠ ਚੀਜ਼ਾਂ ਤੁਸੀਂ ਰੋਜ਼ ਖਾਣੀਆਂ ਹੀ ਖਾਣੀਆਂ ਨੇ। ਇੱਕ ਉਹਦੇ ਚੋਂ ਖਾ ਲਓ ਰੋਜ਼, ਇੱਕ ਉਹਦੇ ਚੋਂ ਖਾ ਲਓ, ਇਸ ਟਾਈਪ ਨਾਲ ਯਾਨੀ ਕਿ ਤੁਹਾਡੀ ਬੋਡੀ ਨੂੰ ਜਿੰਨੀ ਵਿਟਾਮਿਨ ਡੀ ਤੇ ਪੋਟਾਸ਼ੀਅਮ ਦੀ ਜ਼ਰੂਰਤ ਹੈ ਉਹ ਰੋਜ਼ ਦੀ ਰੋਜ਼ ਪੂਰੀ ਹੁੰਦੀ ਰਹੇ, ਕਮੀ ਨਾ ਹੋਵੇ। ਇਹ ਨਹੀਂ ਹੈ ਓਵਰਡੋਜ਼ ਹੋ ਜੇ ਕਿ ਚਾਰ ਦੀਆਂ ਚਾਰ ਚੀਜ਼ਾਂ ਪੋਟਾਸ਼ੀਅਮ ਵਾਲੀਆਂ ਵੀ ਲੈਣੀਆਂ ਤੇ ਵਿਟਾਮਿਨ ਡੀ ਵਾਲੀਆਂ ਵੀ ਲੈਣੀਆਂ, ਨਹੀਂ। ਇਹ ਸਾਰੇ ਟਰੀਟਮੈਂਟ ਨੂੰ ਤੁਸੀਂ ਜ਼ਰੂਰ ਫੋਲੋ ਕਰੋ। ਜੇ ਤੁਹਾਨੂੰ ਵਧੀਆ ਲੱਗਿਆ ਇਹ ਵੀਡੀਓ ਤਾਂ ਲਾਈਕ ਜ਼ਰੂਰ ਕਰਿਆ ਜੀ ਤੇ ਆਪਦੇ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰਿਆ ਜੀ। ਜੇ ਹਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓਜ਼ ਦੀ ਇਨਫੋਰਮੇਸ਼ਨ, ਉਹਦੇ ਅਪਡੇਟਸ ਤੁਹਾਨੂੰ ਮਿਲਦੇ ਰਹਿਣ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਨਾਲ, ਉਦ ਤੱਕ ਵਾਸਤੇ stay healthy, always be happy. Thank you for watching my video. Okay, bye.